ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ weather update today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਸਤਾਈ ਅਤੇ ਅਠਾਈ ਤਰੀਕ ਦੋ ਦਿਨ ਜਿਹੜੇ ਨੇ, ਇਹਨਾਂ ਦੇ ਵਿੱਚ ਕੀ ਅਲਰਟ ਜਾਰੀ ਹੋਏ ਨੇ ਮੌਸਮ ਦੇ, ਕਿਉਂਕਿ ਹੁਣ ਦੁਬਾਰਾ ਤੋਂ ਪੰਜਾਬ ਦੇ ਵਿੱਚ ਮੌਨਸੂਨ ਦੀ ਐਂਟਰੀ ਦਿਖਾਈ ਦੇ ਰਹੀ ਹੈ ਜੀ। ਜੋ ਸੋਕੇ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਸੀ ਪੂਰੇ ਪੰਜਾਬ ਵਿੱਚ, ਉਹਦੇ ਵਿੱਚ ਕਿਤੇ ਨਾ ਕਿਤੇ ਮਾਲਵੇ ਤੋਂ ਇਲਾਵਾ ਮਾਝੇ ਅਤੇ ਦੁਆਬੇ ਦੇ ਵਿੱਚ ਮੀਂਹਾਂ ਦੀ ਹੁਣ ਦੁਬਾਰਾ ਤੋਂ ਆਮਦ ਹੁੰਦੀ ਦਿਖਾਈ ਦੇ ਰਹੀ ਹੈ। ਸਿਰਫ ਮਾ ਮਾਲਵੇ ਦਾ ਇਲਾਕਾ ਹੀ ਹੈ ਜਿਹੜਾ ਹੁਣ ਪੈਂਡਿੰਗ ਰਹਿ ਰਿਹਾ ਮੀਂਹਾਂ ਤੋਂ, ਪਰ ਅੱਜ ਅਤੇ ਕੱਲ੍ਹ ਦੋ ਦਿਨ ਨੇ ਜਿਨ੍ਹਾਂ ਦੇ ਵਿੱਚ ਮਾਲਵੇ ਦੇ ਇਲਾਕੇ ਦਾ ਵੀ ਕਿਤੇ ਨਾ ਕਿਤੇ ਜਿਹੜਾ ਉਲਾਂਭਾ ਹੈ ਉਤਰਦਾ ਦਿਖਾਈ ਦੇ ਰਿਹਾ। ਸਭ ਤੋਂ ਪਹਿਲਾਂ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਤਾਜ਼ਾ ਸੈਟਲਾਈਟ ਇਮੇਜ 'ਚ ਦੇਖ ਸਕਦੇ ਹੋ ਕਿ ਹੁਣ ਇੱਕ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ ਜੋ ਕਿ ਖਾਸ ਕਰਕੇ ਰਾਜਸਥਾਨ ਅਤੇ ਹਰਿਆਣੇ ਤੋਂ ਪੰਜਾਬ ਵੱਲ ਕੂਚ ਕਰਨਗੇ। ਰਾਤ ਤੋਂ ਹੀ ਸਿਸਟਮ ਬਣੇ ਹੋਏ ਦਿਖਾਈ ਦੇ ਰਹੇ ਨੇ ਜੀ ਪੰਜਾਬ ਦੀ ਸਰਹੱਦੀ ਇਲਾਕੇ ਜੋ ਕਿ ਹਿਮਾਚਲ ਤੋਂ ਟੱਚ ਕਰਦੇ ਨੇ, ਜਿਹਦੇ ਵਿੱਚ ਖਾਸ ਕਰਕੇ ਪਟਿਆਲੇ ਦਾ ਇਲਾਕਾ ਹੋ ਗਿਆ ਜੀ, ਫਤਿਹਗੜ੍ਹ ਸਾਹਿਬ ਦਾ ਇਲਾਕਾ ਹੋ ਗਿਆ, ਥੋੜ੍ਹਾ ਬਹੁਤਾ ਇਲਾਕਾ ਗੱਲ ਕਰ ਲਈਏ ਆਪਾਂ ਕੁਰਾਲੀ, ਮੋਹਾਲੀ, ਮੋਰਿੰਡੇ ਤੋਂ ਅੱਗੇ ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ ਜ਼ਿਲ੍ਹਾ, ਇਹਨਾਂ ਦੇ ਵਿੱਚ ਇਹ ਹਾਲਾਤ ਬਣੇ ਹੋਏ ਨੇ ਕਿ ਰਾਤ ਤੋਂ ਹੀ ਬੱਦਲਵਾਈ ਸੰਘਣੇ ਰੂਪ ਦੇ ਵਿੱਚ ਦਿਖਾਈ ਦੇ ਰਹੀ ਹੈ। ਸਵੇਰ ਵੇਲੇ ਤੋਂ ਹੀ ਇਸ ਇਲਾਕੇ ਦੇ ਵਿੱਚ ਮੀਂਹਾਂ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਜੀ, ਅਤੇ ਜਿਸ ਦੇ ਕਾਰਨ ਆਪਾਂ ਗੱਲ ਕਰੀਏ ਕਿ ਅੱਜ ਸਤਾਈ ਜੁਲਾਈ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਸਿਸਟਮ ਨੇ ਇਹ ਪੰਜਾਬ ਦੇ ਵਿੱਚ ਕੂਚ ਕਰਨਗੇ ਅਤੇ ਹੌਲੀ ਹੌਲੀ ਅੱਗੇ ਵੱਧਦੇ ਹੋਏ ਪੰਜਾਬ ਦੇ ਵਿੱਚ ਮੀਂਹਾਂ ਦੀ ਦੁਬਾਰਾ ਤੋਂ ਇਹ ਰਿਚਾਰਜ ਸਿਸਟਮ ਦੇ ਵਾਂਗੂ ਕੰਮ ਕਰਨਗੇ। ਜੇ ਆਪਾਂ ਗੱਲ ਕਰੀਏ ਸਤਾਈ ਤਰੀਕ ਦੀ, ਤਾਂ ਸਵੇਰ ਵੇਲੇ ਤੋਂ ਹੀ ਮੀਂਹਾਂ ਦੇ ਹਾਲਾਤ ਨੇ ਅਤੇ ਦੁਪਹਿਰ ਤੱਕ ਪੂਰੇ ਪੰਜਾਬ ਦੇ ਵਿੱਚ ਕਿਣਮਣ ਕਣੀ ਦੇ ਨਾਲ ਵਧੀਆ ਮੀਂਹਾਂ ਦੇ ਹੋਣ ਦੇ ਆਸਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰ ਲਈਏ ਆਪਾਂ ਜ਼ਿਲ੍ਹੇ ਵਾਈਜ਼ ਤਾਂ ਖਾਸ ਕਰਕੇ ਜਿਹੜੀ ਸਰਹੱਦੀ ਬੈਲਟ ਹਿਮਾਚਲ ਨੂੰ ਟੱਚ ਕਰਦੀ ਹੈ, ਜਿਹਦੇ ਵਿੱਚ ਹਿਮਾਚਲ ਤੋਂ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ, ਅੱਗੇ ਆ ਜੀ ਤਾਂ ਨਵਾਂ ਸ਼ਹਿਰ, ਹੁਸ਼ਿਆਰਪੁਰ, ਰੂਪਨਗਰ ਜ਼ਿਲ੍ਹਾ, ਸ਼ਹੀਦ ਭਗਤ ਸਿੰਘ ਨਗਰ, ਗੜ੍ਹਸ਼ੰਕਰ, ਬਲਾਚੌਰ, ਕੁਰਾਲੀ, ਮੋਹਾਲੀ, ਮੋਰਿੰਡਾ, ਰੂਪਨਗਰ ਤੋਂ ਅੱਗੇ ਗੱਲ ਕਰ ਲਈ ਤਾਂ ਫਤਿਹਗੜ੍ਹ ਸਾਹਿਬ, ਪਟਿਆਲੇ ਦਾ ਇਲਾਕਾ, ਇਹਨਾਂ ਵਿੱਚ ਸ਼ੁਰੂਆਤੀ ਤੌਰ 'ਤੇ ਮੀਂਹ ਹੋਣਗੇ। ਫਿਰ ਅੰਮ੍ਰਿਤਸਰ ਤੋਂ ਅੱਗੇ ਤਰਨ ਤਾਰਨ ਦਾ ਇਲਾਕਾ ਹੋ ਗਿਆ ਜੀ, ਮੁਕਤਸਰ ਸਾਹਿਬ ਹੋ ਗਿਆ, ਇਹਨਾਂ ਦੇ ਵਿੱਚ ਭਾਰੀ ਮੀਂਹਾਂ ਦੇ ਅਲਰਟ ਨੇ। ਅਤੇ ਹੌਲੀ ਹੌਲੀ ਅਗਰ ਗੱਲ ਕਰੀਏ ਤਾਂ ਆਪਾਂ ਬਠਿੰਡੇ ਵੱਲ ਨੂੰ ਆਈਏ ਜਾਂ ਫਿਰ ਸੰਗਰੂਰ ਵੱਲ ਨੂੰ ਆਈਏ, ਇਸ ਵਿੱਚ ਵੀ ਵਧੀਆ ਮੀਂਹ ਨੇ। ਪਰ ਬਰਨਾਲੇ ਤੋਂ ਅੱਗੇ ਗੱਲ ਕਰ ਲਈਏ ਤਾਂ ਫਾਜ਼ਿਲਕਾ, ਫਿਰੋਜ਼ਪੁਰ ਦੇ ਵਿੱਚ ਫਿਲਹਾਲ ਐਡੇ ਵੱਡੇ ਅਲਰਟ ਜਾਰੀ ਨਹੀਂ ਹੋਏ, ਪਰ ਹਲਕੇ ਫੁਲਕੇ ਕਿਣਮਣ ਕਣੀਆਂ ਅੱਜ ਹੁੰਦੀਆਂ ਦਿਖਾਈ ਦੇਣਗੀਆਂ ਅਤੇ ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੁੰਦਾ ਦਿਖਾਈ ਦੇ ਰਿਹਾ। ਪਰ ਗੱਲ ਕਰ ਲਈਏ ਅਠਾਈ ਤਰੀਕ ਰਾਤ ਦੀ, ਸੋਰੀ ਸਤਾਈ ਤਰੀਕ ਰਾਤ ਤੋਂ ਅਠਾਈ ਤਰੀਕ ਸਵੇਰ ਦੇ ਵਿਚਕਾਰ ਦੁਬਾਰਾ ਤੋਂ ਫਿਰ ਸਿਸਟਮ ਐਂਟਰ ਕਰਦੇ ਦਿਖਾਈ ਦੇ ਰਹੇ ਨੇ ਪੰਜਾਬ ਦੇ ਵਿੱਚ, ਜਿਸ ਦੇ ਨਾਲ ਕਿ ਭਾਰੀ ਮੀਂਹਾਂ ਦੇ ਅਲਰਟ ਅਠਾਈ ਤਰੀਕ ਨੂੰ ਦਿਖਾਈ ਦੇ ਰਹੇ ਨੇ। ਲਗਭਗ ਪੂਰੇ ਦਿਨ ਪੂਰੇ ਪੰਜਾਬ ਦੇ ਵਿੱਚ ਮੀਂਹਾਂ ਦਾ ਇੱਕ ਝੜੀ ਵਰਗਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਮੌਸਮ ਵਿਭਾਗ ਦੇ ਅਲਰਟ ਨੇ। ਪਿਛਲੇ ਆਪਾਂ ਗੱਲ ਕਰੀਏ ਤਾਂ ਅਲਰਟ ਫੇਲ ਹੁੰਦੇ ਦਿਖਾਈ ਦੇ ਰਹੇ ਸੀ, ਪਰ ਹੁਣ ਇੱਕ ਗੱਲ ਕਰੀਏ ਤਾਂ ਦੁਬਾਰਾ ਤੋਂ ਲਗਾਤਾਰ ਦੋ ਤਿੰਨ ਦਿਨਾਂ ਤੋਂ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਮੀਂਹ ਹੋਇਆ ਹੈ ਜੀ, ਤਾਂ ਉਸ ਦੇ ਨਾਲ ਦੁਬਾਰਾ ਤੋਂ ਇਹ ਅਲਰਟ ਪੰਜਾਬ ਮੌਸਮ ਵਿਭਾਗ ਦੇ ਸਹੀ ਤਰੀਕੇ ਨਾਲ ਸਾਬਤ ਹੁੰਦੇ ਦਿਖਾਈ ਦੇ ਰਹੇ ਨੇ। ਇਹ ਸੀ ਜੀ ਅਪਡੇਟ ਸਤਾਈ ਤੇ ਅਠਾਈ ਤਰੀਕ ਦੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਓ ਜੀ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਇਹ ਸੀ ਜੀ ਅੱਜ ਸਤਾਈ ਅਤੇ ਅਠਾਈ ਤਰੀਕ ਦੀ ਅਪਡੇਟ। ਨਵੀਂ ਅਪਡੇਟ ਦੇ ਲਈ ਦੁਪਹਿਰ ਅਤੇ ਸ਼ਾਮ ਦੀ ਵੀਡੀਓ ਦੇ ਲਈ ਚੈਨਲ ਤੇ ਮੁੜ ਆਇਓ ਜੀ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।